ਕਰ ਪਾ ਕਰ ਤੇ ਬੈਠ ਗਿਆ ਬੁਰਾ ਕਰ ਲੱਗ ਪੁਰਾ ਕਰ ਉਹ ਬੰਨ ਟੁੱਟ ਗਿਆ ਓਏ ਹਾਲੀ ਵਾਲਾ ਵਾਹਿਗੁਰੂ ਕਿਰਪਾ ਕਰੇ ਕਿ ਸਾਨੂੰ ਰੱਖ ਲਵੇਂ ਤੇ ਰੋੜ ਜੀਏ ਨਾਲ ਹੀ ਚਾਚਾ ਰੋੜ ਜੀਏ ਕੀ ਕਰੀਏ ਰੋੜ ਜੀਏ ਨਾਲ ਹੀ ਸਾਰਾ ਟੁੱਟ ਗਿਆ ਓਏ ਅਗਲੇ ਸਿਰਿਓਂ ਵੀ ਪਰ ਹੋ ਗਿਆ ਉਹ ਵਾਟਰ ਰੋਡੋਂ ਡਾੜੀ ਵਾਟਰ ਨਾਲ ਤੋੜੇ ਦੋੜ ਵਾਟਰ ਜੁੜਨੇ ਲੈ ਪਰਲਾ ਤੋੜੇ ਲੈ ਆ ਲੈ ਪਰਲਾ ਪਰ ਪੋੜਲਾ ਠੀਕ ਕਰ ਯਾਰ ਕਿ ਕਿੱਦਾਂ ਮਰ ਗਈ ਮਰ ਗਈ ਲੱਗ ਗਈ ਪਾਣੀ ਪੈ ਗਿਆ ਯਾਰ ਛੱਡੀ ਉਹ ਪਾਣੀ ਪੈ ਗਿਆ ਇਧਰ ਲੈ ਤੋੜੇ ਲੈ ਤੋੜੇ ਤੋੜੇ ਹਏ ਅਗਲੇ ਸੁਰੇ ਪਾਣੀ ਆ ਗਿਆ ਪੈ ਗਿਆ ਪਾਣੀ ਗਈ ਗਈ ਸਾੜਾ ਭਾਗ ਇਹ ਲੱਗਿਆ ਬੰਨ ਹਾਂ ਅਬ ਇੱਥੇ ਆ ਗਿਆ ਮਰ ਕੇ ਅੱਜ ਤੱਕ ਪੂਰੀ ਰਿਹਾ ਬੋਰੇ ਫਤਿਹ ਨਾ ਇਧਰ ਕਰਨੀ ਕਾੜ ਗਿਆ ਉਹ ਬਾੜ ਗਿਆ ਇਧਰ ਪਾਣੀ ਆ ਗਿਆ ਓਏ ਦੂਜੇ ਪਾਸੇ ਲੰਘ ਗਿਆ ਪਾਣੀ ਓਏ ਰੁਬਾ ਨਾ ਗਿਆ ਪਾਣੀ ਨਾ ਗਿਆ ਆ ਪੋਰੇ ਲਾਵਾ ਨਹੀਂ ਲਾ ਗਿਆ ਓਏ ਸਾਬਾ ਨੱਟ ਗਿਆ ਵਾਇਗਰੂ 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 ਨੇ ਸੱਦਾ ਤਕੀ ਨਹੀਂ ਕੀਤੀ ਵਾਇਗਰੂ ਨੇ ਸੱਦਾ ਤਕੀ ਨਹੀਂ ਕੀਤੀ ਗੁਰੂ ਸਾਹਿਬ ਗੁਰੂ ਸਾਹਿਬ ਨੇ ਮੈਂ ਤਕੀ ਨਹੀਂ ਕੀਤੀ ਆਲੀਆ ਬੰਦ ਤੋੜਦਾ ਤੂੰ ਵਾਹ ਗਰੂ ਵਾਹ ਗਰੂ ਤੂੰ ਚੰਗੀ ਨਹੀਂ ਕੀਤੀ ਵਾਹ ਗਰੂ ਵਾਹ ਗਰੂ ਸਾਡਾ ਚੰਗੀ ਨਹੀਂ ਕੀਤੀ ਵਾਹ ਇਧਰ ਆ ਯਾਰਾ ਚੱਲ ਆ ਜੂ ਨਾਲ ਮੇਰੇ ਨਾਲ ਨਾਲ ਹੀ ਉਹ ਤੇ ਨਾ ਕਰੀਂ ਜੱਟਾ ਮੇਰੀ ਗਿੱਦੀ ਵਾਹ ਗਰੂ ਤੂੰ ਵਾਹ ਗਰੂ ਸਾਡਾ ਚੰਗੀ ਨਹੀਂ ਕੀਤੀ ਸਰਦਾਰ ਸਾਹਿਬ 14 ਦਿਨ ਮੜ ਕੇ ਮੜ ਕੇ ਜੋਟਾਂ ਦੇ ਰਿਹਾ ਹਰ ਹਰ ਰਾਮ ਵਾਹ ਵਾਹ ਗਿਆ ਖਤਮ ਹੋ ਗਿਆ ਕੰਮ ਉਹ ਨਾ ਚੱਲੇ ਜੰਦਾਰ ਉਹ ਜੰਦਾਰ ਚੱਲੇ ਤੱਕ ਬੈਠ ਗਿਆ ਪੁਰਾ ਕੱਲ ਲੱਗ ਪੁਰਾ ਕੱਲ ਉਹ ਬੰਨ ਟੁੱਟ ਗਿਆ ਓਏ ਹਾਲੀ ਵਾਲਾ ਵਾਹਿਗੁਰੂ ਕਿਰਪਾ ਕਰੇ ਕਿ ਸਾਨੂੰ ਰੱਖ ਲਵੇਂ ਤੇ ਰੋੜ ਦੀਏ ਨਾਲ ਹੀ ਚਾਚਾ ਰੋੜ ਦੀਏ ਕੋਈ ਕਰੀਏ ਰੋੜ ਦੀਏ ਨਾਲ ਹੀ ਸੜਾ ਟੁੱਟ ਗਿਆ ਓਏ ਅਗਲੇ ਸਿਰਿਓਂ ਵੀ ਆ ਗਿਆ ਉਹ ਵਾਟਰ ਰੋਣ ਤਾੜੀ ਉਹ ਵਾਟਰ ਨਾ ਤੋੜੇ ਦੌੜ ਵਾਟਰ ਨਹੀਂ ਰੋਣ ਦੇ ਲੈ ਪਰਲਾ ਤੋੜੇ ਨਾ ਲੈ ਪਰਲਾ ਪਰਲਾ ਸਿੱਧੀ ਕਰ ਯਾਰ ਕਿ ਜੱਟਾ ਮਰ ਗਈ ਮਰ ਗਈ ਆ ਪਾਣੀ ਪੈ ਗਿਆ ਯਾਰ ਸਿੱਧੀ ਉਹ ਪਾਣੀ ਪੈ ਗਿਆ ਇਧਰ ਲੈ ਤੋੜੇ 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 ਹਏ ਅਗਲੇ ਸੁਰੇ ਪਾਣੀ ਆ ਗਿਆ ਪੈ ਗਿਆ ਪਾਣੀ ਗਈ ਗਈ ਸਾਰਾ ਬੈਗ ਇਹ ਲੈ ਗਿਆ ਬੰਨ ਹਾਂ ਬਈ ਇੱਥੇ ਆ ਗਿਆ ਨਾ ਮੇਰਾ ਦੰਦ ਪੂਰੀ ਹੋਇਆ ਬੋਰੇ ਫੱਟਾ ਕਰੀਦਾ ਤਾੜ ਗਿਆ ਉਹ ਪਾਰ ਗਿਆ ਇਧਰ ਪਾਣੀ ਆ ਗਿਆ ਓਏ ਦੂਜੇ ਪਾਸੇ ਲੰਘ ਗਿਆ ਪਾਣੀ ਓਏ ਰੱਬਾ ਨਾ ਪਾਣੀ ਨਾ ਗਿਆ ਕਪਰੇ ਨਾ ਵਾੜੇ ਨਹੀਂ ਲਾ ਗਿਆ ਓਏ ਸਾਬੰਦ ਗਾਇ ਵਾਗਰੂ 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 ਦਸਾਂ ਨਾ ਤਗੀ ਨਹੀਂ ਕੀਤੀ ਵਾਗਰੂ ਦਸਾਂ ਨਾ ਤਗੀ ਨਹੀਂ ਕੀਤੀ ਗੁਰੂ ਸਾਹਿਬ ਗੁਰੂ ਸਾਹਿਬ ਦਸਾਂ ਨਾ ਤਗੀ ਨਹੀਂ ਕੀਤੀ ਆਲੀ ਵਾਲਾ ਬੰਦ ਤੋੜਦਾ ਤੂੰ ਵਾਹਿਗੁਰੂ ਵਾਹਿਗੁਰੂ ਤੂੰ ਚੰਗੀ ਨਹੀਂ ਕੀਤੀ ਵਾਹਿਗੁਰੂ ਸਾਡੇ ਨਾਲ ਵਾਹਿਗੁਰੂ ਖੰਦਾ ਚੰਗੀ ਨਹੀਂ ਕੀਤੀ ਵਾਹਿਗੁਰੂ ਇਧਰ ਆ ਜਾ ਚੱਲ ਆ ਜੂ ਨਾਲ ਨਾਲ ਹੀ ਉਹ ਤੇ ਵਾਹਿਗੁਰੂ ਜਰਦਾ ਚੱਲ ਮੇਰੀ ਗੱਦੀ ਵਾਹਿਗੁਰੂ ਤੂੰ ਵਾਹਿਗੁਰੂ ਸਾਡੇ ਚੰਗੀ ਨਹੀਂ ਕੀਤੀ ਗੁਰੂ ਸਾਹਿਬ 14 ਦਿਨ ਮੜ ਕੇ ਮੜ ਕੇ ਜੋਤਾਂ ਦਿਨ ਅੱਲਾਹ ਵਾਹਿਗੁਰੂ ਵਾਹਿਗੁਰੂ ਵਾੜ ਗਿਆ ਖਤਮ ਹੋ ਗਿਆ ਕੰਮ ਉਹ ਨਾ ਚੱਲੇ ਰੋਣਾ ਉਹਦੇ ਨਾਲ ਚੱਲੂ ਜੱਟਾ ਕਰਤਾ ਕਰਤਾ ਇਹ ਬੁਰਾ ਕਰ ਲੱਗ ਪਰ ਲੱਗ ਉਹ ਬੰਨ ਟੁੱਟ ਗਿਆ ਓਏ ਹਾਲੀ ਵਾਲਾ ਐ ਗੁਰੂ ਕਿਰਪਾ ਕਰ ਰਿਏ ਇਹ ਸਾਨੂੰ ਰੱਖ ਲਵੇਂ ਤੇ ਰੋੜ ਜੀ ਨਾਲ ਹੀ ਚਾਚਾ ਰੋੜ ਜੀ ਕੀ ਕਰੀਏ ਰੋੜ ਜੀ ਨਾਲ ਹੀ ਸਾਰਾ ਟੁੱਟ ਗਿਆ ਓਏ ਅਗਲੇ ਸਿਰਿਓ ਵੀ ਪਰ ਓ ਜੋ ਆ ਵਾਟ ਨਾ ਰੁਣ ਤਾੜੀ ਆ ਵਾਟ ਨਾ ਤਾੜੇ ਦੌੜ ਵਾਟ ਨਹੀਂ ਰੁਣਦੇ ਲੈ ਪਰਲਾ ਟੋੜੇ ਨਾ ਨਾ ਪੋਰੇ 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 ਸਿੱਟੀ ਕਰ ਜਾ ਰਿਹਾ ਕਿ ਜੱਟਾ ਮਰ ਗਈ ਮਰ ਗਿਆ ਕਿ ਪਾਣੀ ਪੈ ਗਿਆ ਯਾਰ ਸਿੱਟੀ ਉਹ ਪਾਣੀ ਪੈ ਗਿਆ ਇਧਰ ਲੈ ਆ ਉਹ ਟੋੜੇ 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 ਹਏ ਅਗਲੇ ਸਿਰੇ ਪਾਣੀ ਆ ਗਿਆ ਪੈ ਗਿਆ ਪਾਣੀ ਗਈ ਗਈ ਸਾਰਾ ਬੈਗ ਇਹ ਲੱਗਿਆ ਬੰਦ ਹਾਂ ਵੀ ਇੱਥੇ ਆ ਗਿਆ ਟੋੜ ਗਿਆ ਉਹ ਪਾਰ ਗਿਆ ਇਧਰ ਪਾਣੀ ਆ ਗਿਆ ਓਏ ਦੂਜੇ ਪਾਸੇ ਲੰਘ ਗਿਆ ਪਾਣੀ ਓਏ ਰੱਬਾ ਉਹ ਨਾ ਪਾਣੀ ਲੰਘ ਗਿਆ ਕਪੋਰੇ ਲਾਵਾਂ ਮਾਲਕਾ ਓ ਸਾਬੰਦ ਨੱਟ ਗਿਆ ਵਾਹਿਗੁਰੂ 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 ਸਾਨੂੰ ਚੰਗੀ ਨਹੀਂ ਕੀਤੀ ਵਾਹਿਗੁਰੂ ਸਾਨੂੰ ਚੰਗੀ ਨਹੀਂ ਕੀਤੀ ਗੁਰੂ ਸਾਹਿਬ ਗੁਰੂ ਸਾਹਿਬ ਸਾਨੂੰ ਚੰਗੀ ਨਹੀਂ ਕੀਤੀ ਹਾਲੀਆ ਬੰਦ ਤੋੜਦਾ ਤੂੰ ਵਾਹਿਗੁਰੂ ਵਾਹਿਗੁਰੂ ਤੋਂ ਚੰਗੀ ਨਹੀਂ ਕੀਤੀ ਵਾਹਿਗੁਰੂ ਸਾਨੂੰ ਚੰਗੀ ਨਾਲ ਵਾਹਿਗੁਰੂ ਸਾਨੂੰ ਚੰਗੀ ਨਹੀਂ ਕੀਤੀ ਇਧਰ ਆ ਜਾ ਚੱਲ ਆ ਜੂ ਨਾਲ ਬੰਦਿਆਂ ਨਾਲ ਹੀ ਉਹ ਤੇ ਮਾ ਗੁਰੂ ਕਰਦਾ ਤਾ ਮੇਰੀ ਕੀਤੀ ਵਾਹਿਗੁਰੂ ਤੂੰ ਗੁਰੂ ਜੀ ਸਾਡਾ ਜਗੀ ਨਹੀਂ ਕੀਤੇ ਗੁਰੂ ਸਾਹਿਬ 14 ਦਿਨ ਮਰ ਕੇ ਮਰ ਕੇ ਜੋਤਾਂ ਦਿਨ ਹੋਰ ਹੱਲਾ ਖਰੀਰ ਖਤਮ ਹੋ ਗਿਆ ਕੰਮ ਹੋ ਗਿਆ ਕੋਈ ਨਾ ਆਇਆ ਪਰ ਬੰਦਰੀ ਨਾ ਕੋਈ ਨਹੀਂ ਗਈ ਉਹਦੇ ਨਾਲ ਚੱਲ ਜੂਗਾ ਬਾਂਡ ਟੁੱਟ ਗਿਆ ਓਏ ਆਲੀ ਵਾਲਾ ਵਾਹਿਗੁਰੂ ਕਿਰਪਾ ਕਰੇ ਕਿ ਸਾਨੂੰ ਰੱਖ ਲਵੇਂ ਤੇ ਰੁੜ ਜੀਏ ਨਾਲ ਹੀ ਚਾਚਾ ਰੁੜ ਜੀਏ ਕੀ ਕਰੀਏ ਰੁੜ ਜੀਏ ਨਾਲ ਹੀ ਸਾਰਾ ਟੁੱਟ ਗਿਆ ਓ ਅਗਲੇ ਸਿਰੇੋਂ ਵੀ ਪਰ ਹੋ ਜੋ ਆ ਵਾਟਰ ਰੁਣ ਜਾਨੀ ਵਾਟਰ ਨਾ ਤੋੜੇ ਦੌੜ ਵਾਟਰ ਨਹੀਂ ਰੁਣਦੇ ਲਾਪਰਲਾ ਤੋੜੇ ਲਾ ਆ ਲਾਪਰਲਾ ਪੁਰਾਣਾ ਛਿੱਟ ਕਰ ਯਾਰ ਕਾ ਕਿ ਜੱਟਾ ਮਰ ਗਈ ਮਰ ਗਈ ਪਾਣੀ ਪੈ ਗਿਆ ਯਾਰ ਸਿੱਧੀ ਪਾਣੀ ਪੈ ਗਿਆ ਇਧਰ ਲੈ ਆ ਉਹ ਤੋੜੇ ਤੋੜੇ ਹਾਏ ਅਗਲੇ ਸਿਰੇ ਪਾਣੀ ਆ ਗਿਆ ਪੈ ਗਿਆ ਪਾਣੀ ਇਹ ਸਾਰਾ ਭਾਗ ਇਹ ਲੱਗਿਆ ਬੰਨ ਹਾਂ ਇੱਥੇ ਆ ਗਿਆ ਮਾੜਾ ਜੱਟ ਲੱਪੜੀ ਰਿਹਾ ਬੋਰੇ ਫਤਾਲੀ ਆਉਂਦਾ ਮੈਂ ਟੋੜ ਗਿਆ ਉਹ ਬਾੜ ਗਿਆ ਇਧਰ ਪਾਣੀ ਆ ਗਿਆ ਓਏ ਦੂਜੇ ਪਾਸੇ ਲੰਘ ਗਿਆ ਪਾਣੀ ਓਏ ਰੁਕਾ ਪਾਣੀ ਨਾ ਗਿਆ ਬਪਰੇ ਲਾਵਾ ਨਾ ਆ ਗਿਆ ਓਏ ਸਾਬ ਬੰਦ ਨਾ ਗਿਆ ਵਾਗਰੂ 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 ਸਾਨੂੰ ਚੱਕੀ ਨਹੀਂ ਕੀਤੀ ਵਾਗਰੂ ਸਾਨੂੰ ਚੱਕੀ ਨਹੀਂ ਕੀਤੀ ਗੁਰੂ ਸਾਹਿਬ ਤੂੰ ਜਾਨ ਮੈਨ ਤੇ ਕੀ ਨਹੀਂ ਕੀਤੀ ਆਲੀਆ ਬੰਦ ਤੋੜਦਾ ਤੂੰ ਵਾਇਗਰੂ ਵਾਇਗਰੂ ਤੋ ਚੰਗੀ ਨਹੀਂ ਕੀਤੀ ਵਾਇਗਰੂ ਵਾਇਗਰੂ ਸਾਡੇ ਨਾਲ ਵਾਇਗਰੂ ਸਾਡੇ ਚੰਗੀ ਨਹੀਂ ਕੀਤੀ ਇਧਰ ਆ ਜਾ ਚੱਲ ਆ ਜੂ ਨਾਲ ਮੈਂ ਨਾਲ ਹੀ ਉਹ ਤੇ ਨਾਲ ਜਾ ਚੱਲ ਤਾ ਮੇਰੀ ਗੱਦੀ ਵਾਇਗਰੂ ਤੂੰ ਵਾਇਗਰੂ ਸਾਡੇ ਚੰਗੀ ਨਹੀਂ ਕੀਤੇ ਸਰ ਸਾਹਿਬ 14 ਦਿਨ ਮਰ ਕੇ ਮਰ ਕੇ 14 ਦਿਨ ਅੱਲਾਹ ਆਪ ਦਾ ਮਰ ਗਿਆ ਕੰਮ ਉਹ ਕਰਵਾਇਆ ਪਰ ਉਹ ਬੰਦ ਟੁੱਟ ਗਿਆ ਓਏ ਆਲੀ ਵਾਲਾ ਵਾਹਿਗੁਰੂ ਕਿਰਪਾ ਕਰੇ ਕਿ ਸਾਨੂੰ ਰੱਖ ਲਵੇਂ ਤੇ ਰੁੜ ਜੀਏ ਨਾਲ ਹੀ ਚਾਚਾ ਰੁੜ ਜੀਏ ਕੀ ਕਰੀਏ ਰੁੜ ਜੀਏ ਨਾਲ ਹੀ ਸਿਰ ਟੁੱਟ ਗਿਆ ਓਏ ਅਗਲੇ ਸਿਰੋਂ ਵੀ ਆ ਗਿਆ ਉਹ ਵਾਟਰ ਰੋਡ ਉਨਡਾੜੀ ਉਹ ਵਾਟਰ ਨਾਲ ਤੋੜੇ ਦੌੜ ਵਾਟਰ ਹੀ ਲੜਨ ਦੇ ਲੈ ਪਰਲਾ ਤੋੜੇ ਨਾ ਆਉਣਾ ਲੈ ਪਰਲਾ ਪਰਲਾ ਛਿੱਟ ਕਰ ਯਾਰ ਕਿ ਜੱਟਾ ਮਰ ਗਈ ਮਰ ਗਿਆ ਆ ਪਾਣੀ ਪੈ ਗਿਆ ਯਾਰ ਸਿੱਧਾ ਉਹ ਪਾਣੀ ਪੈ ਗਿਆ ਇਧਰ ਲੈ ਤੋੜੇ ਲੈ ਉਹ ਤੋੜੇ ਤੋੜੇ ਹਏ ਅਗਲੇ ਸੁਰੇ ਪਾਣੀ ਆ ਗਿਆ ਪੈ ਗਿਆ ਪਾਣੀ ਗਈ ਗਈ ਸਾਰਾ ਬਾਗ ਇਹ ਲੈ ਗਿਆ ਬੰਨ ਹਾਂ ਉਹ ਇੱਥੇ ਆ ਗਿਆ ਟਾੜ ਗਿਆ ਉਹ ਬਾੜ ਗਿਆ ਇਧਰ ਪਾਣੀ ਆ ਗਿਆ ਓਏ ਦੂਜੇ ਪਾਸੇ ਲੰਘ ਗਿਆ ਪਾਣੀ ਓਏ ਰੁਬਾ ਉਹ ਨਾਂਕੇ ਪਾਣੀ ਲੰਘ ਗਿਆ ਫਕੋਰੇ ਲਾਵਾ ਲੈ ਮਾਲਕਾ ਲੈ ਗਿਆ ਓਏ ਸਾਬੰਦ ਨਟ ਗਿਆ ਵਾਗਰੂ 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 ਨੇ ਸੱਦਾ ਚੱਕੀ ਨਹੀਂ ਕੀਤੀ ਵਾਗਰੂ ਨੇ ਸੱਦਾ ਚੱਕੀ ਨਹੀਂ ਕੀਤੀ ਗੁਰੂ ਸਾਹਿਬ ਗੁਰੂ ਸਾਹਿਬ ਨੇ ਸੱਦਾ ਚੱਕੀ ਨਹੀਂ ਕੀਤੀ ਅਲੀਆ ਬੰਦ ਤੋੜਦਾ ਤੂੰ ਵਾਹ ਗਰੂ ਵਾਹ ਗਰੂ ਤੂੰ ਚੰਗੀ ਨਹੀਂ ਕੀਤੀ ਵਾਹ ਗਰੂ ਸਾਡੇ ਚੰਗੀ ਨਹੀਂ ਕੀਤੀ ਵਾਹ ਗਰੂ ਖੰਦਾ ਚੰਗੀ ਨਹੀਂ ਕੀਤੀ ਵਾਹ ਇਧਰ ਆ ਯਾਰਾ ਚੱਲ ਆ ਜੂ ਨਾਲ ਨਾਲ ਵਾਹ ਗਰੂ ਤੂੰ ਚੰਗੀ ਨਹੀਂ ਕੀਤੀ ਗਰੂ ਸਾਹਿਬ 14 ਦਿਨ ਮੜ ਗਿਆ ਮੜ ਗਿਆ 14 ਦਿਨ ਵਾਹ ਗਰੂ ਵਾਹ ਗਰੂ ਖਤਮ ਹੋ ਗਿਆ ਕੰਮ ਉਹ ਨਾ ਕਰ ਜੇ ਟੱਕਰ ਕਰਤਾ ਕਰਤਾ ਟੱਡ ਗਿਆ ਪੂਰਾ ਕਰ ਲੱਗ ਉਹ ਬੰਨ ਟੁੱਟ ਗਿਆ ਓਏ ਆਲੀ ਵਾਲਾ ਵਾਹਿਗੁਰੂ ਕਿਰਪਾ ਕਰੇ ਕਿ ਸਾਨੂੰ ਰੱਖ ਲਵੇਂ ਤੇ ਰੋੜ ਜੀ ਨਾਲ ਹੀ ਚਾਚਾ ਰੋੜ ਜੀ ਕੋਈ ਕਰੀਏ ਰੋੜ ਜੀ ਨਾਲ ਹੀ ਸਿਰ ਟੁੱਟ ਗਿਆ ਓਏ ਅਗਲੇ ਸਿਰੋਂ ਵੀ ਪੜੋ ਜਾ ਵਾ ਵਾਟਾ ਰੋਣ ਦੜੀ ਵਾਟਾ ਕਾ ਟੋੜੇ ਦੌੜ ਵਾਟ ਨਹੀਂ ਰੋਣ ਲੈ ਪਰਲਾ ਟੋੜੇ ਲੈ ਆ ਲੈ ਪਰਲਾ ਪਰ ਬੋਲ ਲੈ ਛਿੱਟੀ ਕਰ ਯਾਰ ਕਿ ਜੱਟਾ ਮਰ ਗਈ ਮਰ ਗਿਆ ਲੈ ਗਈ ਆ ਪਾਣੀ ਪੈ ਗਿਆ ਯਾਰ ਛਿੱਟੀ ਉਹ ਪਾਣੀ ਪੈ ਗਿਆ ਇਧਰ ਲੈ ਆ ਟੋੜੇ ਲੈ ਉਹ ਟੋੜੇ ਟੋੜੇ ਹਾਏ ਅਗਲੇ ਸਿਰੇ ਪਾਣੀ ਆ ਗਿਆ ਪੈ ਗਿਆ ਪਾਣੀ ਗਈ ਗਈ ਸਾਡਾ ਬੈਗ ਇਹ ਲੈ ਗਿਆ ਬੰਨ ਹਾਂ ਅਬ ਇੱਥੇ ਆ ਗਿਆ ਮਾਕੇ ਦਾ ਦੰਦ ਪੂਰੀ ਵੇਆ ਬੋਰੇ ਖੱਤਾਂ ਨਹੀਂ ਆਉਂਦਾ ਡੋੜ ਗਿਆ ਉਹ ਪਾਰ ਗਿਆ ਇਧਰ ਪਾਣੀ ਆ ਗਿਆ ਓਏ ਦੂਜੇ ਪਾਸੇ ਲੰਘ ਗਿਆ ਪਾਣੀ ਓਏ ਰੁਬਾ ਮਾਕੇ ਪਾਣੀ ਲੰਘ ਗਿਆ ਬੋਰੇ ਲਾਵਾ ਨਹੀਂ ਲਾ ਗਿਆ ਓਏ ਸਾਬਾ ਨਾ ਟਿਕਾ ਵਾਏ ਗੁਰੂ ਵਾਏ ਗੁਰੂ ਵਾਏ ਗੁਰੂ ਵਾਏ ਗੁਰੂ ਸੱਜਣਾ ਤੈਨੂੰ ਕੀ ਕਹਤੀ ਵਾਏ ਗੁਰੂ ਸੱਜਣਾ ਤੈਨੂੰ ਕੀ ਕਹਤੀ ਗੁਰੂ ਸਾਹਿਬ ਗੁਰੂ ਸਾਹਿਬ ਤੁਸਾਂ ਨੇ ਤੈਨੂੰ ਕੀ ਕਹਤੀ ਆਲੀਆ ਬੰਦ ਤੋੜਦਾ ਤੂੰ ਵਾਹਿਗੁਰੂ ਵਾਹਿਗੁਰੂ ਤੂੰ ਚੰਗੀ ਨਹੀਂ ਕੀਤੀ ਵਾਹਿਗੁਰੂ ਸਾਡਾ ਚੰਗੀ ਨਹੀਂ ਕੀਤੀ ਵਾਹਿਗੁਰੂ ਸਾਡਾ ਚੰਗੀ ਨਹੀਂ ਕੀਤੀ ਵਾਹਿਗੁਰੂ ਸਾਡਾ ਚੰਗੀ ਨਹੀਂ ਕੀਤੀ ਵਾਹਿਗੁਰੂ ਸਾਹਿਬ ਚਲਾ ਦੇ ਮਰ ਕੇ ਮਰ ਕੇ ਚੋਟਾਂ ਦੇ